ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਸਰੀਰਕ ਤੰਦਰੁਸਤੀ ਵਧਾਉਣ ਦਾ ਸਾਰਥਕ ਸੁਨੇਹਾ ਦੇਣ ਲਈ ਅੱਜ ਸ਼੍ਰੀ ਮੁਕਤਸਰ ਸਾਹਿਬ ਵਿਖੇ ਆਰਮਜ਼ ਰੈਸਲਿੰਗ ਖੇਡ ਮੁਕਾਬਲਿਆਂ ਦਾ ਆਯੋਜਨ ਕਰਵਾਇਆ ਗਿਆ। ਇਨ੍ਹਾਂ ਖੇਡ ਮੁਕਾਬਲਿਆਂ ਵਿੱਚ ਪੰਜਾਬ, ਰਾਜਸਥਾਨ ਅਤੇ ਹਰਿਆਣਾ ਦੇ ਖਿਡਾਰੀਆਂ ਨੇ ਹਿੱਸਾ ਲਿਆ। ਉੱਥੇ ਹੀ ਜੇਤੂ ਖਿਡਾਰੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਨੌਜਵਾਨਾਂ ਨੇ ਕਿਹਾ ਕਿ ਸਰਕਾਰੀ ਪੱਧਰ ਤੇ ਅਜਿਹੇ ਮੁਕਾਬਲੇ ਕਰਵਾਏ ਜਾਣੇ ਚਾਹੀਦੇ ਹਨ ਤਾਂ ਜੋ ਨੌਜਵਾਨ ਨਸ਼ੇ ਛੱਡ ਕੇ ਖੇਡ ਵੱਲ ਵੱਧ ਸਕਣ।
ਅੱਜ ਅਸੀਂ ਆਰਮ ਰੈਸਲਿੰਗ ਦਾ ਕੰਪੀਟੀਸ਼ਨ ਕਰਾਇਆ ਗਿਆ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਇਸ ਕੰਪੀਟੀਸ਼ਨ ਦੇ ਵਿੱਚ ਦੂਰੋਂ ਦੂਰੋਂ ਪਲੇਅਰ ਆਏ ਨੇ, ਅਬੋਹਰ, ਰਾਜਸਥਾਨ ਤੇ ਹਰਿਆਣੇ, ਜਲੰਧਰ, ਅੰਮ੍ਰਿਤਸਰ ਅਤੇ ਹੋਰ ਕਾਫੀ ਸਟੇਟਾਂ ਦੇ ਵਿੱਚੋਂ ਪਲੇਅਰ ਆਏ ਹੈਗੇ ਨੇ। ਤੇ ਇਹ ਆਪਾਂ ਟੂਰਨਾਮੈਂਟ ਜਿਹੜਾ ਹੈ ਕਿ ਸਰਕਾਰ ਅਤੇ ਲੋਕਾਂ, ਹੋਰ ਸਟੇਟਾਂ ਦੇ ਲੋਕਾਂ ਨੂੰ ਦਿਖਾਉਣ ਦੇ ਲਈ ਕੀਤਾ ਗਿਆ ਹੈ ਕਿ ਕਿਉਂ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਉਹ ਬਹੁਤ ਜ਼ਿਆਦਾ ਘੱਟ ਹੈਗਾ, ਪਰ ਪੰਜਾਬ ਨੂੰ ਬਦਨਾਮ ਕਰ ਦਿੱਤਾ ਜਾਂਦਾ ਹੈ। ਮੈਂ ਸਰਕਾਰ ਨੂੰ ਇਹ ਮੰਗ ਕਰਨਾ ਚਾਹੂੰਗਾ ਕਿ ਕਿਰਪਾ ਕਰਕੇ ਸਪੋਰਟਸ ਜਿਹੜੀ ਹੈ ਉਸ ਨੂੰ ਅੱਗੇ ਵਧਾਇਆ ਵਧਾਇਆ ਜਾਵੇ।
ਸ- ਸਰਕਾਰਾਂ ਨੂੰ ਵੀ ਇੱਦਾਂ ਦੇ ਕੰਪੀਟੀਸ਼ਨ ਇਵੈਂਟ ਕਰਵਾਉਣੇ ਚਾਹੀਦੇ ਆ ਅਤੇ ਸਪੋਰਟਸ ਸਿਸਟਮ 'ਚ ਉਹਨਾਂ ਨੂੰ ਸ- ਮਤਲਬ ਸਹੂਲਤਾਂ ਦੇਣੀਆਂ ਚਾਹੀਦੀਆਂ ਕਿ ਤਾਂ ਤਾਂ ਜੋ ਕਿ ਵੱਧ ਤੋਂ ਵੱਧ ਕੰਪੀਟੀਸ਼ਨ ਇਵੈਂਟ ਹੋ ਸਕਣ। ਨਸ਼ੇ ਤੋਂ ਹਟ ਕੇ ਆਪਣਾ ਖੇਡਾਂ ਵੱਲ ਨੂੰ ਆਓ ਅਤੇ ਸਰਕਾਰਾਂ ਨੂੰ ਵੀ ਇਹੀ ਗੁਹਾਰ ਹੈਗੀ ਆ ਕਿ ਪਲੇਅਰਾਂ ਨੂੰ ਅਤੇ ਸਪੋਰਟਸ ਸਿਸਟਮ 'ਚ ਵੱਧ ਤੋਂ ਵੱਧ ਫੰਡਿੰਗ ਕੀਤੀ ਜਾਵੇ, ਜੋ ਕਿ ਪਲੇਅਰਾਂ ਨੂੰ ਸਹੂਲਤਾਂ ਮਿਲ ਸਕਣ।
ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦਿਆਂ ਖਿਡਾਰੀਆਂ ਨੇ ਦੱਸਿਆ ਕਿ ਪੰਜਾਬ ਦਾ ਅਕਸ ਖਰਾਬ ਕਰਨ ਵਾਸਤੇ ਨਸ਼ਿਆਂ ਨਾਲ ਜੁੜੇ ਮਾਮਲਿਆਂ ਨੂੰ ਵਧਾ ਚੜ੍ਹਾ ਕੇ ਪ੍ਰਚਾਰਿਆ ਜਾਂਦਾ ਹੈ, ਜਦੋਂ ਕਿ ਪੰਜਾਬ ਵਿੱਚ ਨਸ਼ੇ ਦਾ ਚੱਲਣ ਘਟ ਰਿਹਾ ਹੈ ਅਤੇ ਨੌਜਵਾਨ ਖੇਡ ਵਿੱਚ ਦਿਲਚਸਪੀ ਲੈ ਰਹੇ ਹਨ। ਸਰਕਾਰਾਂ ਵੱਲੋਂ ਜੇਕਰ ਖਿਡਾਰੀਆਂ ਨੂੰ ਸਹੂਲਤਾਂ ਦੇਵੇ ਤਾਂ ਪੰਜਾਬ ਤੋਂ ਵੀ ਨਾਮਵਰ ਖਿਡਾਰੀ ਨਿਕਲ ਸਕਦੇ ਹਨ। Bureau report, Jagbani T V.